ਅੱਸੀ ਪਰਸੈਂਟ ਫਿਲਮ ਅਸੀਂ ਜੰਗਲ ਦੇ ਵਿੱਚ ਸ਼ੂਟ ਕੀਤੀ ਆ, ਉੱਤਰਾਖੰਡ ਦੇ ਜੰਗਲਾਂ ਦੇ ਵਿੱਚ। ਢਾਈ ਸਾਲ ਦੀ ਮਿਹਨਤ ਇਕੱਲੀ ਕਹਾਣੀ ਕਹਾਣੀ ਤੇ ਕੀਤੀ ਗਈ ਹੈ, ਜਿਹੜੀ ਕਿ ਹੁੰਦੀ ਨਹੀਂ। ਹੁਣ ਤੱਕ ਸਾਡੀਆਂ ਲੜਾਈਆਂ ਹੁੰਦੀਆਂ ਹੁੰਦੀਆਂ ਨੇ ਕਹਾਣੀ ਦੇ ਉੱਤੇ, ਫਸ ਫਸ ਕੇ ਫਿਲਮ ਬਣਾਈ ਆ ਅਸੀਂ।
ਕੀ ਬਾਤ ਹੈ।
ਤੇ ਜ਼ੀ ਸਟੂਡੀਓ ਸਾਡੇ ਨਾਲ ਆ ਇਹਦੇ ਵਿੱਚ, ਡ੍ਰੀਮ ਰਿਐਲਿਟੀ ਦੇ ਨਾਲ। ਪਹਿਲੀ ਫਿਲਮ ਤੋਂ ਸਿੱਧੂ ਮੂਸੇ ਵਾਲਾ ਬਾਈ ਇਸ ਫਿਲਮ ਨਾਲ ਜੁੜਿਆ ਸੀ, ਠੀਕ ਹੈ, ਤੇ ਤੀਜੀ ਦੇ ਵਿੱਚ ਫੇਰ ਜੁੜਨ ਜਾ ਰਹੇ ਨੇ, ਤੇ ਉਹ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਪਤਾ ਲੱਗ।
ਵਾਕਈ ਵੀਰੇ, ਕੀ ਬਾਤ ਹੈ। ਮੈਨੂੰ ਵਾਕਈ ਬੜੀ ਖੁਸ਼ੀ ਦੀ ਗੱਲ ਹੈ।
ਇਹ ਜਿਹੜੀ ਫਰੈਂਚਾਈਜ਼ੀ ਹੈ dakuaan da munda, punjabi film ਇੰਡਸਟਰੀ ਦੀ ਐਕਸ਼ਨ ਦੀ ਸਭ ਤੋਂ ਵੱਡੀ ਫਰੈਂਚਾਈਜ਼ੀ ਹੈ, ਤੇ ਅਸੀਂ ਹਮੇਸ਼ਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਇਸ ਸਿਨੇਮੇ ਰਾਹੀਂ।
ਹੂੰ ਹੂੰ
ਜਿਹੜੀਆਂ ਪਹਿਲੀਆਂ ਦੋ ਫਿਲਮਾਂ ਆਈਆਂ, ਬਹੁਤ ਐਪਰੀਸ਼ੀਏਟ ਹੋਈਆਂ, ਬਲੌਕਬਸਟਰ ਰਹੀਆਂ, ਤੇ ਹੁਣ ਵੀ ਅਸੀਂ ਇੱਕ ਸਮਾਜਿਕ ਮੁੱਦੇ ਨੂੰ ਛੋਇਆ।
ਹੂੰ
ਸੋ ਬੇਸ਼ੱਕ ਕਹਾਣੀ ਸਾਡੀ ਫਿਕਸ਼ਨਲ ਹੈ, ਪਰ ਸਮਾਜ ਦੀ ਹੀ ਗੱਲ ਕਰਦੀ ਹੈ, ਜੋ ਸਮਾਜ ਦੇ ਵਿੱਚ ਅੱਜ ਬੁਰਾਈਆਂ ਚੱਲ ਰਹੀਆਂ ਨੇ, ਜੋ ਵੀ ਜਿਵੇਂ ਦੀ ਹੈਗੀ, ਪਰ ਇੰਟਰਟੇਨਿੰਗ ਫਿਲਮ ਹੈ। ਤੇ ਦੂਜੀ ਗੱਲ, ਇਹ ਮਿਊਜ਼ਿਕ ਲਈ ਜਾਣੀ ਜਾਂਦੀ ਹੈ ਫਿਲਮ, ਔਰ ਇਹਦੇ ਭਾਵੇਂ ਪਹਿਲੀ ਦਾ ਲਾ ਲਓ, ਦੂਜੀ ਦਾ ਲਾ ਲਓ, ਮਿਊਜ਼ਿਕ ਬਹੁਤ ਹਿੱਟ ਹੋਇਆ, ਔਰ ਇਸ ਫਿਲਮ ਦਾ ਮਿਊਜ਼ਿਕ ਵੀ ਬਹੁਤ ਸ਼ਾਨਦਾਰ ਤੁਹਾਡੇ ਅੱਗੇ ਰੂਬਰੂ ਤੁਹਾਡੇ ਹੋਣ ਵਾਲਾ ਆਉਣ ਵਾਲੇ ਦਿਨਾਂ 'ਚ, ਜਦੋਂ ਅਸੀਂ ਗਾਣੇ ਰਿਲੀਜ਼ ਕਰਨੇ ਸ਼ੁਰੂ ਕਰਾਂਗੇ। ਸੋ ਬਾਣੀ ਜੀ ਨਾਲ ਜੁੜੇ ਨੇ, ਤੇ ਹੈਪੀ ਰੋਡੇ ਬਾਈ ਨੇ ਡਾਇਰੈਕਟ ਕੀਤੀ ਹੈ, ਨਰਿੰਦਰ ਅੰਬਰਸਰੀਆ ਬਾਈ ਸਕਰੀਨ ਪਲੇ ਤੇ ਡਾਇਲੌਗਸ ਨੇ ਇਹਨਾਂ ਦੇ। ਡ੍ਰੀਮ ਰਿਐਲਿਟੀ ਦੇ ਨਾਲ ਮੇਰੀ ਅੱਠਵੀਂ ਨੌਵੀਂ ਫਿਲਮ ਹੈ, ਔਰ ਸਾਡੀ ਜਿਹੜੀ ਸਕਸੈਸ ਰੇਸ਼ੋ ਹੈਗੀ ਹੈ ਉਹ ਹੰਡਰਡ ਪਰਸੈਂਟ ਹੈ, ਮੈਨੂੰ ਲੱਗਦਾ ਹੰਡਰਡ ਪਰਸੈਂਟ ਹੀ ਹੈ ਜੀ।
ਕੀ ਬਾਤ
ਅਸੀਂ ਅੱਜ ਤੱਕ ਕਦੇ ਕੋਈ ਫਿਲਮ, ਸਾਡੀ ਬਾਬੇ ਦੀ ਕਿਰਪਾ ਹੀ ਰਹੀ ਹੈ ਆਲਵੇਜ਼ ਤੋਂ। ਸੋ ਉਮੀਦ ਆ ਸਾਨੂੰ ਕਿ ਇਹ ਫਿਲਮ ਵੀ ਪਹਿਲੀ ਦੇ ਬਰਾਬਰ ਹੀ ਜਾਊਗੀ ਜਾਂ ਉਹ ਤੋਂ ਉੱਪਰ ਹੀ ਅਸੀਂ ਸੋਚਿਆ ਹੋਇਆ। ਤੇ ਬਾਕੀ ਤੁਹਾਨੂੰ ਲੋਕੇਸ਼ਨਸ ਦੇ ਮਾਮਲੇ 'ਚ ਇੱਕ ਨਵੀਂ ਤਰ੍ਹਾਂ ਦਾ ਸਿਨੇਮਾ ਦੇਖਣ ਨੂੰ ਮਿਲੂਗਾ। ਅੱਸੀ ਪਰਸੈਂਟ ਫਿਲਮ ਅਸੀਂ ਜੰਗਲ ਦੇ ਵਿੱਚ ਸ਼ੂਟ ਕੀਤੀ ਆ, ਉੱਤਰਾਖੰਡ ਦੇ ਜੰਗਲਾਂ ਦੇ ਵਿੱਚ। ਤੁਹਾਨੂੰ ਲੱਗੂਗਾ ਕਿ ਯਾਰ ਇਹ ਗੱਲ ਤਾਂ ਪੰਜਾਬ ਦੀ ਕਰ ਰਹੀ ਹੈ, ਪਰ ਲੋਕੇਸ਼ਨਾਂ ਬਹੁਤ ਨਵੀਆਂ ਨੇ, ਐਕਟਰ ਬਹੁਤ ਫਰੈਸ਼ ਨਜ਼ਰ ਆਉਣਗੇ, ਤੇ ਇੱਕ ਚੰਗੀ ਫਿਲਮ। ਢਾਈ ਸਾਲ ਦੀ ਮਿਹਨਤ ਇਕੱਲੀ ਕਹਾਣੀ ਕਹਾਣੀ ਤੇ ਕੀਤੀ ਗਈ ਹੈ, ਜਿਹੜੀ ਕਿ ਹੁੰਦੀ ਨਹੀਂ। ਹੁਣ ਤੱਕ ਸਾਡੀਆਂ ਲੜਾਈਆਂ ਹੁੰਦੀਆਂ ਹੁੰਦੀਆਂ ਨੇ ਕਹਾਣੀ ਦੇ ਉੱਤੇ, ਫਸ ਫਸ ਕੇ ਫਿਲਮ ਬਣਾਈ ਆ ਅਸੀਂ।
ਕੀ ਬਾਤ ਹੈ।
ਤੇ ਜ਼ੀ ਸਟੂਡੀਓ ਸਾਡੇ ਨਾਲ ਆ ਇਹਦੇ ਵਿੱਚ, ਡ੍ਰੀਮ ਰਿਐਲਿਟੀ ਦੇ ਨਾਲ, ਤੇ ਅਸੀਂ ਚੰਗਾ ਸਿਨੇਮਾ ਲੈ ਕੇ ਆ ਰਹੇ ਹਾਂ, ਤੇ ਤੁਹਾਡੇ ਸਾਰਿਆਂ ਦੇ ਪਿਆਰ ਸਤਿਕਾਰ ਦੀ ਜ਼ਰੂਰਤ ਹੈ। ਔਰ ਇੱਕ ਹੋਰ ਖਬਰ ਹੈ ਜਿਹੜੀ ਸਾਰਿਆਂ ਨੂੰ ਮੈਂ ਦੇਣੀ ਚਾਹੁੰਦਾ ਕਿ ਪਹਿਲੀ ਫਿਲਮ ਤੋਂ ਸਿੱਧੂ ਮੂਸੇ ਵਾਲਾ ਬਾਈ ਇਸ ਫਿਲਮ ਨਾਲ ਜੁੜਿਆ ਸੀ, ਠੀਕ ਹੈ, ਤੇ ਤੀਜੀ ਦੇ ਵਿੱਚ ਫੇਰ ਜੁੜਨ ਜਾ ਰਹੇ ਨੇ, ਤੇ ਉਹ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਪਤਾ ਲੱਗ।
ਹੂੰ ਵਾਕਈ ਵੀਰੇ, ਵਾਕਈ ਕੀ ਬਾਤ ਹੈ। ਮੈਨੂੰ ਵਾਕਈ ਬੜੀ ਖੁਸ਼ੀ ਦੀ ਗੱਲ ਹੈ।
ਹੋਰ ਕੋਈ ਸਵਾਲ ਜਵਾਬ ਬਾਕੀ ਸਾਰੇ?
ਬਾਣੀ, ਤੁਹਾਡਾ ਕਿੱਦਾਂ ਦਾ ਰਿਹਾ? ਜਿੱਦਾਂ ਅਸੀਂ ਤਾਂ ਕਹਾਂਗੇ ਨਾ ਕਿ ਤੁਸੀਂ ਇਸ ਪਰਿਵਾਰ ਦੇ ਵਿੱਚ ਅ, ਸ਼ਾਮਲ ਹੋਏ ਹੋ, ਤੇ ਤੁਹਾਡਾ ਕਿੱਦਾਂ ਦਾ ਤਜਰਬਾ ਰਿਹਾ ਦੇ ਬਾਈ ਹੋਰਾਂ ਨਾਲ, ਓਵਰਆਲ ਫਿਲਮ ਦੇ ਨਾਲ?
ਹਾਂਜੀ। ਅ, ਮੇਰਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਰੀਜ਼ਨ ਬੀਇੰਗ, ਜਦੋਂ ਮੈਂ ਸਟੋਰੀ ਸੁਣੀ ਸੀ ਨਾ, ਮੈਨੂੰ ਇਦਾਂ ਸੀ ਕਿ ਮੈਂ ਕੋਈ ਉੱਦਾਂ ਦੀ ਫਿਲਮ ਕਰ ਰਹੀ ਹਾਂ ਕਿ ਗਾਣਿਆਂ ਦੇ ਵਿੱਚ ਤਾਂ ਮੈਨੂੰ ਲੋਕਾਂ ਨੇ ਬਹੁਤ ਧਾਕੜ ਦੇਖਿਆ ਹਨਾ, ਕਿ ਉਹ ਤੋਂ ਟੋਟਲੀ ਡਿਫਰੈਂਟ ਮੇਰੀ ਇਮੇਜ ਰਵੇ, ਕਿ ਮੈਂ ਆਪਦੀ ਛਾਪ ਉਹੋ ਜਿਹੀ ਛੱਡਾਂ ਇਸ ਫਿਲਮ ਦੇ ਵਿੱਚ।
ਹੂੰ ਹੂੰ ਹੂੰ
ਸੋ ਬਸ ਮੈਨੂੰ ਜਦੋਂ ਹੈਪੀ ਰੋਡੇ ਸਰ ਹੁਣਾਂ ਨੇ ਜਾਂ ਨਰਿੰਦਰ ਸਰ ਹੁਣਾਂ ਨੇ ਇਹਦੀ ਇਹਨੂੰ ਨਰੇਟ ਕੀਤਾ ਫਿਲਮ ਨੂੰ, ਤਾਂ ਮੈਨੂੰ ਲੱਗਾ ਕਿ ਮੇਰੀ ਬੈਸਟ ਆ ਕਿ ਜੋ ਮੈਂ ਇਹਨੂੰ ਸਿਲੈਕਟ ਕਰ ਰਹੀ ਹਾਂ, ਆਪਦੇ ਵੱਲੋਂ ਮੈਂ ਬੈਸਟ ਕੀਤਾ। ਬਾਕੀ ਦੇਵ ਸਰ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ, ਕਿਉਂਕਿ ਉਹਨਾਂ ਨੇ ਬਹੁਤ ਵੱਡੀਆਂ ਹਿੱਟ ਮੂਵੀਜ਼ ਦਿੱਤੀਆਂ ਨਾ। ਸੋ ਮੈਂ ਤਾਂ ਆਪਦੇ ਆਪ ਨੂੰ ਸੋਚਦੀ ਹਾਂ ਕਿ ਮੈਂ ਹਜੇ ਸਿਨੇਮਾ ਦੇ ਵਿੱਚ ਬਹੁਤ ਜ਼ਿਆਦਾ ਨਵੀਂ ਹਾਂ, ਸੋ that's why ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਸੋ I hope ਕਿ ਤੁਸੀਂ ਇਸ ਫਿਲਮ ਨੂੰ ਬਹੁਤ ਜ਼ਿਆਦਾ ਪਿਆਰ ਦਿਓਗੇ, ਜਿੱਦਾਂ ਇਹਨਾਂ ਨੇ ਦੱਸਿਆ ਕਿ ਇਹਨਾਂ ਦੀਆਂ ਸਾਰੀਆਂ ਮੂਵੀਜ਼ ਡ੍ਰੀਮ ਰਿਐਲਿਟੀਜ਼ ਦੇ ਨਾਲ ਹੁਣ ਤੱਕ ਹੰਡਰਡ ਪਰਸੈਂਟ ਸਕਸੈਸ ਰੇਟ ਰਿਹਾ।
ਹੂੰ ਹੂੰ
ਸੋ ਵੀ ਵਿਸ਼ the same ਕਿ ਇਹਦੇ ਲਈ ਵੀ ਇੱਦਾਂ ਹੀ ਜਾਵੇ।
ਕੀ ਬਾਤ। ਹੈਪੀ ਵੀਰੇ, ਅਹ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਵੀਰੇ।
ਜਿੱਦਾਂ ਨਾ ਅਸੀਂ ਅਹ, ਦੇਵ ਵੀਰ ਹੋਰਾਂ ਤੁਸੀਂ ਬਹੁਤ ਵੱਡਾ ਚੇਂਜ ਹੈ ਨਾ ਆਪਣੇ ਆਪ ਤੋਂ, ਉਹਨਾਂ ਨੇ ਬਹੁਤ ਵਰਕ ਕੀਤਾ, ਪਰ ਡੀਪਲੀ ਤੁਸੀਂ ਬਹੁਤ ਕੁਝ ਦੱਸ ਸਕਦੇ ਹੋ ਸ਼ੂਟਿੰਗ ਦੇ ਦੌਰਾਨ ਪੂਰਾ ਓਵਰਆਲ।
ਨਹੀਂ ਦੇਖੋ, ਮੈਂ ਤਾਂ ਸ਼ਾਰਟ 'ਚ ਹੀ ਦੱਸ ਸਕਦਾ।
ਭਾਈ ਥੋੜਾ ਤੇਜ਼ ਬੋਲਿਓ।
ਸਾਊਂਡ ਸਾਊਂਡ ਥੋੜਾ ਅੱਗੇ ਆਇਓ ਜੀ।
ਅੱਗੇ ਆ ਜਾਓ।
ਇੱਧਰ ਆਇਓ ਮਾਈਕ।
ਸਾਊਂਡ ਆ ਜਾਓ।
ਦੇਖੋ, ਇੰਡਸਟਰੀ 'ਚ ਮੈਨੂੰ ਲੱਗਦਾ ਵੀ ਜਦੋਂ ਵੀ ਕੋਈ ਨਵਾਂ ਤਜਰਬਾ ਹੁੰਦਾ ਨਾ, ਕੋਈ ਨਵਾਂ ਸਬਜੈਕਟ, ਕੋਈ ਹਾਊਸ ਨਵੇਂ ਯਤਨ ਕਰਦਾ, ਤਾਂ ਉਹ ਲੋਕ ਉਹਨਾਂ ਨੂੰ ਹਮੇਸ਼ਾ ਸਿਰ ਅੱਖਾਂ ਤੇ ਬਿਠਾਉਂਦੇ ਆ।
ਹੂੰ
ਤਾਂ ਅਸੀਂ ਮੈਨੂੰ ਲੱਗਦਾ ਸਾਰੇ ਲੱਕੀ ਆ ਵੀ ਅਸੀਂ ਡ੍ਰੀਮ ਰਿਐਲਿਟੀ ਨਾਲ ਜੁੜੇ। ਤਾਂ ਡ੍ਰੀਮ ਰਿਐਲਿਟੀ ਇੱਕ ਐਸਾ ਪ੍ਰੋਡਕਸ਼ਨ ਹਾਊਸ ਆ ਜਿਨ੍ਹਾਂ ਨੇ ਰੁਪਿੰਦਰ ਗਾਂਧੀ ਵਨ ਤੋਂ ਮੈਨੂੰ ਲੱਗਦਾ ਜਿਹੜੀ ਰਾਅ ਐਕਸ਼ਨ ਫਿਲਮਾਂ ਦਾ ਦੌਰ ਜਿਹੜਾ ਲੈ ਕੇ ਆਂਦਾ ਹਨਾ, ਤਾਂ ਉਹ ਡ੍ਰੀਮ ਰਿਐਲਿਟੀ ਤੋਂ ਸ਼ੁਰੂ ਹੋਇਆ।
ਹੂੰ
ਤਾਂ ਫਿਰ ਉਸ ਤੋਂ ਬਾਅਦ ਜਦੋਂ dakuaan da munda ਆਈ ਹੈ, ਮੈਨੂੰ ਲੱਗਦਾ ਵੀ ਉਹ ਇੱਕ ਐਸਾ ਐਕਸਪੈਰੀਮੈਂਟ ਸੀ ਜਿਹੜਾ ਕਹਿੰਦਾ ਯਾਰ ਹੀਰੋ ਪਹਿਲਾਂ ਗੁੰਡਾ ਤੇ ਫਿਰ ਸੁਧਰਦਾ ਕਹਾਣੀ 'ਚ ਹਨਾ।
ਹੂੰ
ਤਾਂ ਉਹ ਆਪਣੇ ਆਪ 'ਚ ਮੈਨੂੰ ਲੱਗਦਾ ਸਾਰੇ ਫਾਈਨਾਂਸਰ, ਪ੍ਰੋਡਿਊਸਰਸ ਇਸ ਗੱਲ ਤੋਂ ਘਬਰਾਉਂਦੇ ਸੀ ਵੀ ਯਾਰ ਇੱਦਾਂ ਦੀ ਕਹਾਣੀ ਐਕਸ਼ਨ ਫਿਲਮਾਂ 'ਚ ਕੀ ਪਸੰਦ ਕੀਤੀ ਜਾਊਗੀ ਹਨਾ।
ਬਿਲਕੁਲ ਜੀ।
ਉਹ ਮੈਨੂੰ ਲੱਗਦਾ ਚਾਹਲ ਬਾਈ ਹੁਣਾਂ ਦਾ, ਰਜੇਸ਼ ਵੀਰੇ ਹੁਣਾਂ ਦਾ, ਸਾਰਾ ਪ੍ਰੋਡਕਸ਼ਨ ਹਾਊਸ ਦੇ ਨਾਲ ਦੇਵ ਬਾਈ ਹੁਣਾਂ ਦਾ ਹਨਾ, ਕਿਉਂਕਿ ਇੱਕੋ ਹੀ ਪਰਿਵਾਰ ਆ ਸਾਰੇ, ਤਾਂ ਇਹਨਾਂ ਦਾ ਉਹ ਬਹੁਤ ਵੱਡੀ ਦਲੇਰੀ ਸੀ ਔਰ ਇੱਕ ਬਹੁਤ ਵੱਡਾ ਆਪਣੇ ਆਪ ਤੇ ਮੈਨੂੰ ਲੱਗਦਾ ਆਤਮ ਵਿਸ਼ਵਾਸ ਸੀ ਹਨਾ ਵੀ ਯਾਰ ਇਹ ਕਰੂਗੀ ਕੰਮ।
ਹੂੰ
ਔਰ ਉਹ ਫਿਲਮ ਨੇ ਸੱਚੀ ਬਹੁਤ ਸਕਸੈਸ ਕੀਤੀ ਹੈ ਨਾ। ਤਾਂ ਮੈਨੂੰ ਲੱਗਦਾ ਇੱਕ ਕਰੋੜ ਸੱਠ ਪੈਂਹਠ ਲੱਖ ਓਪਨਿੰਗ ਸੀ ਫਸਟ ਡੇ ਉਹਦਾ ਨਾ, ਤੇ ਮੈਨੂੰ ਲੱਗਦਾ ਅੱਜ ਵੀ ਉਹਨੂੰ ਕੋਈ ਬੀਟ ਨਹੀਂ ਕਰ ਪਾਇਆ।
ਬਿਲਕੁਲ ਬਿਲਕੁਲ। ਹੂੰ
ਤਾਂ ਬਾਕੀ ਉਸ ਤੋਂ ਬਾਅਦ ਇੱਕ ਹੋਰ ਮੈਨੂੰ ਗੱਲ ਲੱਗਦੀ ਹੈ ਇਸ ਟੀਮ 'ਚ ਵੀ ਇਹਦੀ ਸਾਰੀ ਟੀਮ ਆ ਜਿਹੜੀ ਰੂਟ ਤੋਂ ਉੱਠ ਕੇ ਆਈ ਹੋਈ ਆ ਨਾ, ਚਾਹੇ ਦੇਵ ਬਾਈ ਹੋਣ, ਚਾਹੇ ਪ੍ਰੋਡਕਸ਼ਨ ਹਾਊਸ ਪ੍ਰੋਡਿਊਸਰਸ ਹੋਣ ਸਾਡੇ, ਚਾਹੇ ਬਾਣੀ ਮੈਮ ਹੋਣ ਹਨਾ, ਉਹ ਵੀ ਖੁਦ ਹੀ ਸਟੈਂਡ ਹੋਏ ਨੇ ਸਾਰੇ ਹਨਾ।
ਹੂੰ ਬਿਲਕੁਲ
ਤਾਂ ਉਹ ਮੈਂ ਜਦੋਂ ਇੱਧਰ ਕਵੀ ਹੋਣਾ ਵੱਲ ਨਿਗਾਹ ਮਾਰਦਾ, ਜਿਹੜੀ ਕਾਸਟ ਆ, ਸ਼ਾਨ ਵੀਰੇ ਹੋਣੀ ਆ ਨਾ, ਪਟਿਆਲਾ ਯੂਨੀਵਰਸਿਟੀ ਤੋਂ ਪਾਸ ਆਊਟ ਨੇ, ਨਵੀਂ ਪੰਗੂ ਹੋਣੀ, ਤਾਂ ਸਾਰਿਆਂ ਦੀ ਯਾਰ ਬਹੁਤ ਲੰਮੀ ਜਰਨੀ ਆ ਨਾ। ਸਾਡੇ ਪ੍ਰੋਡਕਸ਼ਨ ਲਾਈਨ ਪ੍ਰੋਡਿਊਸਰ ਖੜੇ ਨੇ, ਰੋਮੀ ਹੋਣੀ, ਰਾਜਾ ਸਾਡਾ ਈਪੀ ਸਾਡੇ ਹਨਾ, ਫਿਲਮ ਦੀ ਮਾਂ ਹੁੰਦੇ ਆ ਮਤਲਬ ਸਾਰੇ। ਤਾਂ ਬਹੁਤ ਮਿਹਨਤ ਲੱਗਦੀ ਹੈ ਇੱਕ ਫਿਲਮ ਬਣਾਉਣ ਤੇ, ਤਾਂ ਉਹ ਸਭ ਨੇ ਆਪੋ ਆਪਣਾ ਰੋਲ ਬਹੁਤ ਬਖੂਬੀ ਅਦਾ ਕੀਤਾ ਹਨਾ। ਤਾਂ ਉਮੀਦ ਕਰਦੇ ਹਾਂ ਬਸ ਸਾਨੂੰ ਤੁਹਾਡੇ ਹਵਾਲੇ ਆ ਮੀਡੀਆ ਦੇ, ਤਾਂ ਤੁਸੀਂ ਇਹਨੂੰ ਲੋਕਾਂ 'ਚ ਸੋਹਣੇ ਤਰੀਕੇ ਲੈ ਕੇ ਜਾਓ। ਤਾਂ ਅਸੀਂ ਤਾਂ ਇਹ ਕਰ ਸਕਦੇ ਹਾਂ ਵੀ ਜੋ ਡਿਮਾਂਡ ਆ ਇੰਡਸਟਰੀ 'ਚ ਵੀ ਇੱਦਾਂ ਦੀ ਫਿਲਮ ਆਉਣੀ ਚਾਹੀਦੀ ਹੈ ਯਾਰ, ਵੀ ਬੰਦਾ ਜੇ ਦੋ ਤਿੰਨ ਸੌ ਖਰਚਦਾ, ਉਹ ਕਹਿੰਦਾ ਯਾਰ ਮੈਂ ਸਿਨੇਮੇ ਕਿਉਂ ਦੇਖਾਂ ਜਾ ਕੇ, ਵੱਡੇ ਵਿਜ਼ੂਅਲਸ, ਵੱਡੀ ਕਹਾਣੀ, ਸਾਰਾ ਕੁਛ ਹੈ ਨਾ, ਸਾਊਂਡ ਡਿਜ਼ਾਈਨ ਹੋਏਗਾ ਜਿਹੜਾ ਇਹਦਾ ਸਪੈਸ਼ਲੀ, ਤਾਂ ਉਹ ਬੰਦਾ ਟੀਜ਼ਰ ਟ੍ਰੇਲਰ ਦੇਖਿਆ ਅਗਲਾ ਕਹੇ ਹਾਂ ਯਾਰ ਮੈਂ ਸਿਨੇਮੇ ਦੇਖਣੀ ਹੈ।
ਬਿਲਕੁਲ। ਹੂੰ
ਉਹ ਸਾਡੀ ਸਾਰਿਆਂ ਦੀ ਕੋਸ਼ਿਸ਼ ਆ ਤੇ ਅਸੀਂ ਚਾਹੁੰਦੇ ਹਾਂ ਤੁਸੀਂ ਹੁਣ ਸਾਡੇ ਨਾਲ ਹੋ, ਆਪਾਂ ਇੱਕੋ ਹੀ ਪਰਿਵਾਰ ਆ ਸਾਰੇ, ਤੁਸੀਂ ਵੀ ਹੈ ਨਾ।
ਹੂੰ
Thank you ਸਾਰਿਆਂ ਦਾ ਤੁਹਾਡਾ ਇੱਥੇ ਆਉਣ ਵਾਸਤੇ।
ਡ੍ਰੀਮ ਰਿਐਲਿਟੀ ਵੱਲੋਂ ਭਾਈ ਤੁਸੀਂ ਕੁਝ ਦੋ ਸ਼ਬਦ ਫਿਲਮ ਦੇ ਲਈ ਥੋੜੇ ਅੱਗੇ ਭਾਈ।
ਭਾਈ ਨੂੰ ਅੱਗੇ ਕਰੋ। ਭਾਈ ਮਾਈਕ ਹੋ ਜਾਏ।
ਅਹ dakuaan da munda ਜਦੋਂ ਅਸੀਂ ਡਿਸੀਜਨ ਲਿਆ, ਦੇਵ ਬਾਈ ਨੇ ਮਿੰਟੂ ਦੀ ਇੱਕ ਮੈਨੂੰ ਇੰਟਰਵਿਊ ਭੇਜੀ ਸੀ ਤੇ ਅਸੀਂ ਮਤਲਬ ਇੱਕ ਮੈਸੇਜ ਜਿਹੜਾ ਉਹ ਫਿਲਮ 'ਚ ਸੀਗਾ ਵੀ ਨਸ਼ਿਆਂ ਤੋਂ ਬਾਹਰ ਆਇਆ ਜਾ ਸਕਦਾ, ਜ਼ਰੂਰੀ ਨਹੀਂ ਮ, ਕੋਈ ਬੰਦਾ ਕਿੰਨਾ ਹੀ ਡੀਪ ਨਸ਼ਿਆਂ 'ਚ ਹੋਵੇ ਤਾਂ ਉਹ ਬਾਹਰ ਆ ਸਕਦਾ, ਉਹ ਆਪਦੀ ਜੰਗ ਲੜ ਸਕਦਾ।
ਅੱਛਾ,
ਮਿੰਟੂ ਉਹਦੀ ਇੱਕ ਐਗਜ਼ਾਮਪਲ ਹੈ। ਐਡਾ ਸਕਸੈਸਫੁਲ ਅੱਜ ਉਹ ਜਰਨਲਿਸਟ ਹੈ ਤੇ ਉੱਥੋਂ ਜਰਨੀ ਇਹ ਸਟਾਰਟ ਹੋਈ ਤੇ ਉੱਦਾਂ ਹੀ ਕੰਟੀਨਿਊ ਰਹੂਗੀ। ਇਸ ਫਿਲਮ 'ਚ ਵੀ ਇੱਕ ਬਹੁਤ ਵਧੀਆ ਮੈਸੇਜ ਲੈ ਕੇ ਆਵਾਂਗੇ ਅਸੀਂ ਤੇ ਸਾਡੀ ਐਸੋਸੀਏਸ਼ਨ ਵਧੀਆ ਚੱਲ ਰਹੀ ਹੈ ਤੇ ਪ੍ਰਮਾਤਮਾ ਅੱਗੇ ਵੀ ਇਦਾਂ ਹੀ ਰੱਖੇ। Thank you.
Thank you.
ਤੇ ਬਾਈ।
ਨਰਿੰਦਰ ਵੀਰੇ,
ਹਾਂਜੀ ਵੀਰੇ, ਆ ਜਾ ਨਰਿੰਦਰ।
ਇਹ ਰਾਈਟਰ ਨੇ ਫਿਲਮ ਦੇ ਸਾਡੇ, ਹਾਂ, ਲੰਮਾ ਟਾਈਮ
ਬਿਲਕੁਲ ਭਾਜੀ,
ਇਹ dakuaan da munde ਦੋ ਦਾ ਵੀ ਰਾਈਟਰ ਸੀਗਾ ਨਰਿੰਦਰ।
ਮਿਹਨਤ ਕਰਨ ਤੋਂ ਬਾਅਦ।
ਕੀ ਬਾਤ ਹੈ।
ਕਈ ਬੰਦੇ ਥੋੜੇ ਜਿਹੇ ਇੰਡਸਟਰੀ ਦੇ ਵਿੱਚ ਮਤਲਬ ਉਹਨਾਂ ਨਾਮ ਨਹੀਂ ਹੁੰਦਾ, ਸ਼ਾਇ ਰਹਿੰਦੇ ਆ, ਪਰ ਬਹੁਤ ਸੋਹਣਾ ਲਿਖਦਾ ਔਰ ਬੜਾ ਬ੍ਰਾਈਟ ਫਿਊਚਰ ਹੈ।
ਥੋੜਾ ਸ਼ਾਈ ਆ, ਅੱਗੇ ਘੱਟ ਆਉਂਦਾ ਗੱਲ ਕਰਦਾ।
ਬਹੁਤ ਸੋਹਣੀ ਕਹਾਣੀ ਲਿਖੀ ਹੈ ਬਾਈ।
ਕਿੰਨਾ ਕੁ ਚੈਲੰਜ ਸੀਗਾ ਭਾਜੀ ਸਟੋਰੀ ਲਿਖਣ ਦੇ ਲਈ, ਪ੍ਰੈਸ਼ਰ ਕਿੰਨਾ ਕੁ ਸੀਗਾ?
ਪ੍ਰੈਸ਼ਰ ਤੇ
ਥੋੜਾ ਅੱਗੇ ਲਓ ਭਾਜੀ।
ਪ੍ਰੈਸ਼ਰ ਤੇ ਮਤਲਬ ਹਰ ਸਟੋਰੀ ਜਦੋਂ ਆਪਾਂ ਸਟਾਰਟ ਕਰਦੇ ਹਾਂ, ਹਰ ਮੂਵੀ ਇੱਕ ਪ੍ਰੈਸ਼ਰ ਹੁੰਦੀ ਹੈ, ਬਟ ਇਹ ਮ- ਇੱਕ ਇਹ ਟਾਈਟਲ ਦਾ ਬਹੁਤ ਵੱਡਾ ਪ੍ਰੈਸ਼ਰ ਸੀ ਕਿ ਮੈਂ ਇਸ- ਇਸ ਟਾਈਟਲ ਨੂੰ ਜਸਟੀਫਾਈ ਕਰ ਪਾਵਾਂ, ਤੇ ਉਹਦੇ ਲਈ ਮੈਂ ਪੂਰੀ ਕੋਸ਼ਿਸ਼ ਕੀਤੀ ਹੈ। ਅੱਗੇ ਤੇਰਾਂ ਜੂਨ ਨੂੰ ਤੁਹਾਡੇ ਸਾਹਮਣੇ ਕਚਹਿਰੀ ਚ ਆ ਜਾਣੀ ਹੈ, ਫਿਰ ਤੁਸੀਂ ਦੱਸਿਓ ਮੈਂ ਕਿੰਨਾ ਕੁ ਕਾਮਯਾਬ ਹੋ ਪਾਇਆ।
ਕਿਆ
ਢਾਈ ਸਾਲ ਇਹਨਾਂ ਨੇ ਸਕ੍ਰਿਪਟ ਤੇ ਮਿਹਨਤ ਕੀਤੀ ਹੈ ਜੀ। ਇਹ ਫਿਲਮ ਢਾਈ ਸਾਲ 'ਚ ਲਿਖੀ ਗਈ ਹੈ, ਦੋ ਸਾਲ ਇਹਦੀ ਮਤਲਬ ਰਾਈਟਿੰਗ ਨੂੰ ਲੱਗੇ ਨੇ, ਤਾਂ ਇਹਨਾਂ ਦੀ ਬਹੁਤ ਜ਼ਿਆਦਾ ਡੈਡੀਕੇਸ਼ਨ ਹੈ ਰਾਈਟਰ ਦੀ ਇਸ ਫਿਲਮ ਲਈ।
ਕਿਆ ਬਾਤ, ਕਿਆ ਬਾਤ। ਸੋ ਦੇਵ ਵੀਰੇ, ਬਹੁਤ ਮੁਬਾਰਕਾਂ ਤੇ ਅਸੀਂ ਦਿਲੀ ਦੁਆਵਾਂ ਕਰਦੇ ਹਾਂ ਕਿ ਉਦਾਂ ਹੀ ਇਹ ਫਿਲਮ ਉਸ ਤੋਂ ਵੀ ਹੋਰ ਜ਼ਿਆਦਾ ਸੁਪਰ ਹਿੱਟ ਹੋਵੇ ਤੇ ਅਸੀਂ ਅੱਗੇ ਫਰੈਂਚਾਈਜ਼ੀ ਅੱਗੇ ਸਾਡੀ ਚੱਲਦੀ ਰਹੇ।
thank you ਵੀਰੇ, thank you, thank you, thank you ਜੀ। ਤੁਹਾਡਾ ਸਾਰਿਆਂ ਦਾ welcome ਤੇ thank you.
Thank you.